ਰਾਜਾ ਸਾਹਿਬ ਨੇ ਕਿਹਾ ਕਿ ਡੋਪ ਟੈਸਟ ਜੇ ਕਰਾਣੇ ਨੇ ਸਾਡੇ ਤਾਂ ਪਹਿਲੇ ਇਹ ਵੀ ਕਰਾਉਣ, ਤੇ ਚੰਨੀ ਸਾਹਿਬ ਨੇ ਕਿਹਾ ਸਿਰਫ ਇਹਨਾਂ ਦੇ ਮੁੱਖ ਮੰਤਰੀ ਦਾ ਡੋਪ ਟੈਸਟ ਕਰਾ ਲਓ ਤੇ ਅਸੀਂ ਵੀ ਸਾਰੇ ਤਿਆਰ ਹੋ ਜਾਵਾਂਗੇ।
ਅਮਨ ਜੀ,
ਰਾਜਾ ਵੜਿੰਗ ਨੇ ਵੀ ਗੱਲ
ਦੇਖੋ ਦੇਖੋ ਇਸ ਤਰ੍ਹਾਂ ਹੈ ਕਿ ਜੋ ਉਹ ਚਾਹੁੰਦੇ ਨੇ, ਜਿਵੇਂ ਉਹਨਾਂ ਨੂੰ ਖੁਸ਼ੀ ਮਿਲਦੀ, ਅਸੀਂ ਤਾਂ ਉਵੇਂ ਹੀ ਤਿਆਰ ਹਾਂ। ਸਵਾਲ ਇਹ ਹੈ ਵੀ ਜਿਸ ਜਿਸ ਨਸ਼ੇ ਦੇ ਵਿੱਚ, ਜੋ ਹੰਕਾਰ ਦੇ ਵਿੱਚੋਂ ਚੱਲ ਰਿਹਾ, ਜਿਹੜਾ ਹੰਕਾਰ ਦਾ ਨਸ਼ਾ ਹੁੰਦਾ ਨਾ ਜੀ, ਉਹ ਸਭ ਤੋਂ ਵੱਧ ਮਾੜਾ ਹੁੰਦਾ ਹੈ, ਜਿਹੜਾ ਕਿ ਅੱਜ ਕਾਂਗਰਸ ਪਾਰਟੀ ਦੇ ਸਿਰ ਚੜ੍ਹ ਕੇ ਬੋਲ ਰਿਹਾ ਤੇ ਇਹੀ ਉਹਨਾਂ ਦੇ ਪਤਨ ਦਾ ਕਾਰਨ ਬਣੂਗਾ। ਦੂਜੀ ਗੱਲ, ਉਹਨਾਂ ਨੇ ਜੋ ਮੈਨੂੰ ਕਿਸੇ ਪੱਤਰਕਾਰ ਸਾਥੀ ਨੇ ਪੁੱਛਿਆ ਕਿ ਉਹ ਕਹਿੰਦੇ ਨੇ ਜੀ ਕਿ ਜੀ ਪੰਜਾਬ ਦੇ ਵਿੱਚ ਮੰਤਰੀ ਨੂੰ ਦੀ ਕੋਈ ਪੁੱਛਗਿੱਛ ਨਹੀਂ। ਮੈਂ ਆਸ਼ੂ ਜੀ ਨੂੰ ਕਹਿਣਾ ਚਾਹੂੰਗਾ ਕਿ ਜੀ ਕਿਰਪਾ ਕਰਕੇ ਤੁਸੀਂ ਆਪਦੀ ਪੀੜ੍ਹੀ ਥੱਲੇ ਸੋਟਾ ਫੇਰੋ, ਤੁਸੀਂ ਆਪਦੀ ਤੇ ਆਪਦੀ ਪਾਰਟੀ ਔਰ ਆਪਦੀ ਸਰਕਾਰ ਦੇ ਗਿਰੇਬਾਨ ਦੇ ਵਿੱਚ ਝਾਕ ਕੇ ਦੇਖੋ। ਅਸੀਂ ਜੇ ਤਾਂ ਉਹਨਾਂ ਦਾ ਮਤਲਬ ਇਹ ਹੈ ਕਿ ਮੰਤਰੀ ਨੂੰ ਕਿਸੇ ਨੂੰ ਵੀ ਇਹ ਅਧਿਕਾਰ ਮਿਲ ਜਾਂਦਾ ਹੈ ਵੀ ਕਿਸੇ ਟੀਚਰ ਨੂੰ, ਕਿਸੇ ਡੀਈਓ ਨੂੰ, ਔਰ ਉਹ ਵੀ ਮਹਿਲਾ ਡੀਈਓ ਨੂੰ ਤੁਸੀਂ ਪਬਲਿਕਲੀ ਅਬਿਊਜ਼ ਕਰੋ, ਗਾਲਾਂ ਕੱਢੋ, ਤੇ ਫਿਰ ਭਾਈ ਸਾਡੇ ਮੰਤਰੀਆਂ ਕੋਲੋਂ ਅਸੀਂ ਇਹੋ ਜਿਹਾ ਐਕਸਪੈਕਟ ਨਹੀਂ ਕਰਦੇ ਹੈਗੇ। ਜੇ ਤੁਸੀਂ ਇੱਕ duty bound police officer D S P ਨੂੰ ਤੁਸੀਂ ਪਬਲਿਕਲੀ ਫੋਨ ਕਰਕੇ ਗਾਲਾਂ ਕੱਢੋ, ਤੇ ਉਹੋ ਜਿਹਾ ਕੰਮ ਵੀ ਸਾਡੇ ਮੰਤਰੀਆਂ ਨੂੰ ਨਹੀਂ ਚਾਹੀਦਾ ਹੈਗਾ। ਜੇ ਤੁਸੀਂ ਆਪਦੀ ਮੰਤਰੀਸ਼ਿਪ ਦੇ ਵਿੱਚ, ਆਪਦੀ ਸਰਕਾਰ ਦੇ ਵਿੱਚ ਸੈਂਕੜੇ ਹਜ਼ਾਰਾਂ ਕਰੋੜ ਦੇ ਘਪਲੇ ਕਰ ਜਾਓ, ਘੁਟਾਲੇ ਕਰ ਜਾਓ, ਤੇ ਫਿਰ ਭਾਈ ਉਹੋ ਜਿਹੇ ਕੰਮਾਂ ਦੇ ਵਿੱਚ ਵੀ ਸਾਡੇ ਮੰਤਰੀਆਂ ਦੀ ਨਹੀਂ ਚੱਲਦੀ ਹੈਗੀ। ਸੋ ਚਲਾਉਣਾ ਕਿਸ ਪਾਸੇ ਵੱਲ ਹੈ? ਜੇ ਤਾਂ ਲੋਕਾਂ ਨੂੰ ਡਰਾਉਣਾ ਹੈ, ਧਮਕਾਉਣਾ ਹੈ, ਗਲਤ ਬੋਲਣਾ ਹੈ, ਲੁੱਟ ਖਸੁੱਟ ਕਰਨੀ ਹੈ, ਫਿਰ ਤਾਂ ਉਹਨਾਂ ਦੀ ਬਹੁਤ ਚੱਲਦੀ ਹੋਊਗੀ। ਪਰ ਇਹਨਾਂ ਕੰਮਾਂ ਦੇ ਵਿੱਚ ਸਾਡੀ ਭਾਈ ਕਿਸੇ ਦੀ ਨਾ ਚੱਲਦੀ ਹੈ ਤੇ ਨਾ ਅਸੀਂ ਚਲਾਉਣੀ ਚਾਹੁੰਦੇ ਹਾਂ। ਸਾਨੂੰ ਲੋਕਾਂ ਨੇ ਕੰਮ ਕਰਨ ਵਾਸਤੇ ਚੁਣਿਆ ਤੇ ਉਹ ਅਸੀਂ ਪੂਰਾ ਆਪਦਾ ਇਮਾਨਦਾਰੀ ਦੇ ਨਾਲ, ਕਮਿਟਮੈਂਟ ਦੇ ਨਾਲ ਔਰ ਸ਼ਰਾਫਤ ਦੇ ਨਾਲ ਕਰ ਰਹੇ ਹਾਂ, ਔਰ ਇਹਦਾ ਫੈਸਲਾ ਜਿਹੜਾ ਉਹ ਲੁਧਿਆਣਾ ਵੈਸਟ ਦੇ ਲੋਕ ਉੱਨੀ ਤਾਰੀਖ ਨੂੰ ਕਰ ਦੇਣਗੇ।
ਅਮਨ ਜੀ, ਇੱਕ ਜਿਹੜਾ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ
ਅਮਨ ਜੀ, ਕੱਲ ਭਾਜਪਾ ਨੇ ਵੀ
ਇੱਕ ਇੱਕ
ਵਿਰੋਧ ਦਰਜ ਹੋ ਰਿਹਾ ਕਿਸਾਨਾਂ ਦਾ ਖਾਸ ਕਰਕੇ, ਕਿਆ ਹਾਲੇ ਤੱਕ ਸਰਕਾਰ ਕੋਲ ਕੋਈ ਕਿਸਾਨ ਪਹੁੰਚਿਆ, ਵਿਰੋਧ ਦਰਜ ਕਰਵਾਇਆ, ਜਾਂ ਸਿਰਫ ਕਿਸਾਨਾਂ ਵੱਲੋਂ ਹੀ ਵਿਰੋਧ ਹੈ?
ਦੇਖੋ, ਇਸ ਤਰ੍ਹਾਂ ਹੈ ਕਿ ਇਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਉਹ ਹੁਣ ਤੱਕ ਦੀ ਸਭ ਤੋਂ ਬੈਸਟ ਪਾਲਿਸੀ ਪ੍ਰੂਵ ਹੋਣ ਜਾ ਰਹੀ ਹੈ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਪੂਰੇ ਮੁਲਕ ਦੇ ਵਿੱਚ। ਕਿਸੇ ਦਾ ਕੋਈ ਵਿਰੋਧ ਨਹੀਂ ਹੈ ਸਿਵਾਏ ਵਿਰੋਧੀਆਂ ਤੋਂ। ਇਹ ਇੱਕ ਇਹੋ ਜਿਹੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਇਕੱਲੀ ਲੈਂਡ ਪੂਲਿੰਗ ਨਹੀਂ, ਇਹਦਾ ਨਾਮ ਐਕਚੁਅਲ ਦੇ ਵਿੱਚ land pooling and joint development policy ਚਾਹੀਦਾ ਮੇਰੇ ਹਿਸਾਬ ਨਾਲ, ਕਿਉਂਕਿ ਜਿੱਥੇ ਸਰਕਾਰ ਨੇ ਨੋਟੀਫਾਈ ਕਰ ਦਿੱਤਾ ਕਿ ਜੀ ਇਹਨੂੰ, ਇਸ ਏਰੀਆ ਨੂੰ ਅਸੀਂ ਅਰਬਨ ਐਸਟੇਟ ਦੇ ਰੂਪ ਦੇ ਵਿੱਚ ਡਿਵੈਲਪ ਕਰਾਂਗੇ, ਕੋਈ ਕਿਸਾਨ, ਨੰਬਰ ਇੱਕ ਮੈਂ ਪਹਿਲਾਂ ਇਹ ਦੱਸਦਾ ਵੀ ਕੋਈ ਇੱਕ ਇੰਚ ਦੀ ਜਗ੍ਹਾ ਵੀ ਐਕੁਜੀਸ਼ਨ ਹੈ ਉਹ ਨਹੀਂ ਹੋਏਗੀ, ਉਹ ਐਕਵਾਇਰ ਨਹੀਂ ਹੋਏਗੀ ਧੱਕੇ ਨਾਲ ਅਗਲੇ ਦੀ ਮਰਜ਼ੀ ਬਿਨਾਂ। ਕੋਈ ਕਿਸਾਨ ਆਪਦੀ ਜ਼ਮੀਨ ਨੂੰ ਆਪਦੇ ਕੋਲ ਰੱਖ ਕੇ ਖੇਤੀ ਕਰਨਾ ਚਾਹੁੰਦਾ, ਜੀ ਸਦਕੇ ਰੱਖੇ, ਕੋਈ ਨਹੀਂ ਉਹਦੀ ਉਹਨੂੰ ਉਹ ਤੋਂ ਜ਼ਮੀਨ ਖੋਏਗਾ। ਕੋਈ ਕਿਸਾਨ ਆਪਦੀ ਜ਼ਮੀਨ ਨੂੰ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲਿਆ ਕੇ ਸਰਕਾਰ ਨੂੰ ਦੇਣਾ ਚਾਹੁੰਦਾ ਹੈ, ਉਹਨੂੰ ਹਜ਼ਾਰ ਗਜ਼ ਰੈਜ਼ੀਡੈਂਸ਼ੀਅਲ ਦਾ, ਦੋ ਸੌ ਗਜ਼ ਕਮਰਸ਼ੀਅਲ ਦਾ ਮਿਲ ਜੇਗਾ। ਕੋਈ ਕਿਸਾਨ ਕੋਈ ਲੈਂਡ ਓਨਰ ਕੋਈ ਨੌ ਕਿੱਲੇ ਸਰਕਾਰ ਨੂੰ ਦੇਣਾ ਚਾਹੁੰਦਾ ਹੈ ਤਾਂ ਤੀਜਾ ਹਿੱਸਾ ਉਹਨੂੰ ਤਿੰਨ ਕਿੱਲੇ ਗਰੁੱਪ ਹਾਊਸਿੰਗ ਵਾਸਤੇ ਉਹਨੂੰ ਪਰਮਿਸ਼ਨ ਦੇ ਦਾਂਗੇ। ਕੋਈ ਵਿਅਕਤੀ ਪੰਜਾਹ ਏਕੜ ਜਾਂ ਪੰਜਾਹ ਤੋਂ ਵੱਧ ਏਕੜ ਸਰਕਾਰ ਨੂੰ ਆਫਰ ਕਰਦਾ ਕਿ ਜੀ ਆ ਮੈਂ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆ ਗਿਆ, ਉਹਨੂੰ ਸੱਠ ਪਰਸੈਂਟ ਯਾਨੀ ਕਿ ਤੀਹ ਏਕੜ ਉਹਨੂੰ ਖੁਦ ਆਪ ਡਿਵੈਲਪ ਕਰਨ ਦੇ ਲਈ ਦੇ ਦਿੱਤੇ ਜਾਣਗੇ। ਜੇ ਇੱਕ ਥਾਂ ਤੋਂ ਵੱਧ ਥਾਵਾਂ ਦੇ ਉੱਪਰ ਵੀ ਦੇਗਾ, ਸਪੋਜ਼ ਪੰਜਾਹ ਏਕੜ ਨੇ, ਪੰਜਾਹ ਏਕੜ ਦੇ ਜੋ ਛੋਟੇ ਛੋਟੇ ਦਸ ਟੋਟੇ ਵੀ ਦੇ ਦਿੰਦੇ ਸਰਕਾਰ ਨੂੰ, ਤਾਂ ਵੀ ਸਰਕਾਰ ਉਹਨੂੰ ਇੱਕ ਜਗ੍ਹਾ ਦੇ ਉੱਪਰ ਇਕੱਠਾ ਚੌਰਸ ਟੱਕ ਕੇ ਜਿਹੜਾ ਉਹ ਤੀਹ ਏਕੜ ਦਾ ਦੇ ਦੂਗੀ। ਜੇ ਇੱਕ ਬੰਦੇ ਕੋਲੇ ਪੰਜਾਹ ਏਕੜ ਨਹੀਂ ਪੂਰੇ ਹੁੰਦੇ ਹੈਗੇ, ਦਸ ਬੰਦੇ ਇਕੱਠੇ ਹੋ ਕੇ ਸਰਕਾਰ ਨੂੰ ਆਫਰ ਕਰ ਦੇਣਾ, ਤਾਂ ਵੀ ਉਹ ਸਰਕਾਰ ਨੂੰ ਮਨਜ਼ੂਰ ਹੈ। ਸੋ ਮੇਰੇ ਕਹਿਣ ਦਾ ਮਤਲਬ ਕਿ ਇੰਨੀ ਵੱਡੀ ਫਲੈਕਸੀਬਲ ਪਾਲਿਸੀ ਜਿਹਦੇ ਵਿੱਚ ਇੱਕ ਕਿਸਾਨ ਤੋਂ ਲੈ ਕੇ ਡਿਵੈਲਪਰ ਤੋਂ ਲੈ ਕੇ ਸਰਕਾਰ ਖੁਦ ਆਪ ਔਰ ਕੋਈ ਵੀ ਵਿਅਕਤੀ ਪੂਰੇ ਸੂਬੇ ਦੇ ਵਿੱਚ ਕੋਈ ਵੀ ਵਿਅਕਤੀ ਜਦ ਆਪ ਉਹਨੂੰ ਡਿਵੈਲਪਰ ਬਣਨ ਦਾ ਮੌਕਾ ਮਿਲ ਰਿਹਾ, ਉਹਨੂੰ ਬਿਲਡਰ ਬਣਨ ਦਾ ਮੌਕਾ ਮਿਲ ਰਿਹਾ, ਉਹਨੂੰ ਉਹਨੂੰ ਐਂਟਰਪ੍ਰੈਨਿਓਰ ਬਣਨ ਦਾ ਮੌਕਾ ਮਿਲ ਰਿਹਾ ਹੈ, ਤੇ ਜਿਹਦੇ ਵਿੱਚ ਹਰ ਕਿਸੇ ਨੂੰ ਐਡਵਾਂਟੇਜ ਹੈ ਜਿਹੜਾ ਉਹ ਹੋ ਰਿਹਾ ਹੈ, ਇਹਦੇ 'ਚ ਵਿਰੋਧ ਕਿੱਥੇ ਹੋਣਾ ਚਾਹੀਦਾ ਜੀ? ਸੋ ਮੇਰੇ ਕਹਿਣ ਦਾ ਮਤਲਬ ਤੁਸੀਂ ਪੂਰੇ ਮੁਲਕ ਦੀਆਂ ਪੂਰੇ ਮੁਲਕ ਦੀਆਂ ਤੁਸੀਂ ਰੀਅਲ ਏਸਟੇਟ ਪਾਲਿਸੀਜ਼ ਨੇ ਜਿਹੜੀਆਂ ਉਹ ਚੱਕ ਕੇ ਦੇਖ ਲਓ, ਇਸ ਤੋਂ ਵਧੀਆ, ਇਸ ਤੋਂ ਪੋਜ਼ਿਟਿਵ, ਕਿਸਾਨ ਫਰੈਂਡਲੀ, ਕੰਜ਼ਿਊਮਰ ਫਰੈਂਡਲੀ, ਜਦੋਂ ਇੰਨੀ ਅਵੇਲੇਬਿਲਿਟੀ ਹੋਏਗੀ ਤੇ ਜਿਹੜੇ ਘਰ ਬਣਨੇ ਨੇ ਜਾਂ ਪਲਾਟ ਮਿਲਣੇ ਨੇ ਉਹਨਾਂ ਦੇ ਰੇਟ ਵੀ ਰੀਜ਼ਨੇਬਲ ਹੋਣਗੇ, ਜਾਇਜ਼ ਹੋਣਗੇ। ਉਹਦਾ ਫਾਇਦਾ ਕਿਹਨੂੰ? ਉਹ ਵੀ ਆਮ ਲੋਕਾਂ ਨੂੰ ਹੈ। ਕੋਈ ਇਸ ਏਰੀਏ ਦੇ ਵਿੱਚ ਜਿੰਨਾ ਡਿਵੈਲਪ ਕੀਤਾ ਜਾਊਗਾ ਉਹਦੇ ਵਿੱਚ ਕੋਈ ਵੀ ਇਲੀਗੈਲਿਟੀ ਨਹੀਂ ਹੋਣੀ ਹੈਗੀ, ਕੋਈ ਵੀ ਵਾਇਲੇਸ਼ਨ ਨਹੀਂ ਹੋਣੀ ਹੈਗੀ, ਕਿਉਂਕਿ ਸਰਕਾਰ ਮਾਸਟਰ ਪਲਾਨ ਹੈ ਜਿਹੜਾ ਉਹ ਸਰਕਾਰ ਦਾ ਹੈ ਤੇ ਸਰਕਾਰ ਇਨਸ਼ੋਰ ਕਰੂਗੀ ਵੀ ਕਿਸੇ ਵੀ ਤਰੀਕੇ ਦੀ ਵਾਇਲੇਸ਼ਨ ਹੈ ਜਿਹੜੀ। ਹੁਣ ਹੁੰਦਾ ਕੀ ਹੈ, ਚੌਦਾਂ ਹਜ਼ਾਰ ਇਲੀਗਲ ਕਾਲੋਨੀਆਂ ਜਿਹੜੀਆਂ ਉਹ ਡਿਵੈਲਪ ਹੋ ਗਈਆਂ, ਜਿਹੜੇ ਡਿਵੈਲਪਰ ਨੇ ਉਹ ਆਪਦਾ ਪਲਾਟ ਵੇਚ ਕੇ ਲੋਕਾਂ ਨੂੰ ਨਿਕਲ ਜਾਂਦੇ ਨੇ ਤੇ ਮੁੜ ਕੇ ਲੋਕ ਖੱਜਲ ਹੋਈ ਜਾਂਦੇ ਨੇ। ਸੋ ਇਸ ਤੋਂ ਵਧੀਆ ਪਬਲਿਕ ਪੀਪਲ ਫਰੈਂਡਲੀ ਪਾਲਿਸੀ ਹੈ ਜਿਹੜੀ, ਮੈਂ ਗਾਰੰਟੀ ਕਰਦਾ ਕਿ ਉਹ ਪੂਰੇ ਮੁਲਕ ਦੇ ਵਿੱਚ ਕਿਤੇ ਨਹੀਂ ਹੈ।
ਕੱਲ ਤੁਹਾਨੂੰ ਸਮਰਥਨ ਮਿਲਿਆ ਜਿਹੜੇ ਰੀਅਲ ਸਟੇਟ ਡਿਵੈਲਪਰ ਸੀਗੇ, ਕੱਲ ਤੁਹਾਡੀ ਮੀਟਿੰਗ ਹੋਈ ਹੈਗੀ ਹੈ?
ਬਿਲਕੁਲ ਜੀ, ਕੱਲ ਰੀਅਲ ਏਸਟੇਟ ਡਿਵੈਲਪਰਸ ਉਹਨਾਂ ਦੇ ਵੀ ਕੁਝ ਕੰਸਰਨ ਸੀਗੇ, ਜਦੋਂ ਉਹਨਾਂ ਨੂੰ ਇਹ ਸਾਰੀਆਂ ਗੱਲਾਂ ਦੱਸੀਆਂ ਗਈਆਂ, they were more than happy. ਉਹ ਉਹ ਇੰਨੇ ਖੁਸ਼ ਸੀਗੇ ਕਿ ਕਿ ਜੀ ਇਹ ਪਾਲਿਸੀ ਬਹੁਤ ਵਧੀਆ। ਔਰ ਸਭ ਤੋਂ ਵੱਡੀ ਗੱਲ ਆ ਜਿਹੜੀ ਜਿਹੜੀ ਵਿਰੋਧੀ ਧਿਰ ਕਿਸਾਨਾਂ ਦੀ ਗੱਲ ਕਰਦੇ ਨੇ, ਅਸੀਂ ਤਾਂ ਕਹਿੰਦੇ ਵੀ ਕਿਸਾਨ ਭਰਾ ਆਪਦੀ ਜ਼ਮੀਨ ਰੱਖਣਾ ਚਾਹੁੰਦੇ ਨੇ, ਰੱਖੋ, ਕੋਈ ਨਹੀਂ ਲਊਗਾ। ਤੁਸੀਂ ਆਪ ਉਹਨੂੰ ਡਿਵੈਲਪ ਕਰਨਾ ਚਾਹੁੰਦੇ ਹੋ, ਚਾਰ ਕਿਸਾਨ ਇਕੱਠੇ ਹੋ ਕੇ ਆ ਜਾਓ ਸਰਕਾਰ ਕੋਲ, ਸਰਕਾਰ ਨੂੰ ਆਫਰ ਕਰੋ, ਤੁਸੀਂ ਆਪ ਡਿਵੈਲਪਰ ਬਣ ਜਾਓ, ਭਾਈ ਕੌਣ ਰੋਕਦਾ ਤੁਹਾਨੂੰ?
ਸਰ, ਰਾਜਾ ਸਾਹਿਬ ਨੇ ਕਿਹਾ ਕਿ ਡੋਪ ਟੈਸਟ ਜੇ ਕਰਾਣੇ ਨੇ ਸਾਡੇ ਤਾਂ ਪਹਿਲੇ ਇਹ ਵੀ ਕਰਾਉਣ, ਤੇ ਚੰਨੀ ਸਾਹਿਬ ਨੇ ਕਿਹਾ ਸਿਰਫ ਇਹਨਾਂ ਦੇ ਮੁੱਖ ਮੰਤਰੀ ਦਾ ਡੋਪ ਟੈਸਟ ਕਰਾ ਲਓ ਤੇ ਅਸੀਂ ਵੀ ਸਾਰੇ ਤਿਆਰ ਹੋ ਜਾਵਾਂਗੇ।
ਅਮਨ ਜੀ,
ਰਾਜਾ ਵੜਿੰਗ ਨੇ ਵੀ ਗੱਲ
ਦੇਖੋ ਦੇਖੋ ਇਸ ਤਰ੍ਹਾਂ ਹੈ ਕਿ ਜੋ ਉਹ ਚਾਹੁੰਦੇ ਨੇ, ਜਿਵੇਂ ਉਹਨਾਂ ਨੂੰ ਖੁਸ਼ੀ ਮਿਲਦੀ, ਅਸੀਂ ਤਾਂ ਉਵੇਂ ਹੀ ਤਿਆਰ ਆ। ਸਵਾਲ ਇਹ ਹੈ ਵੀ ਜਿਸ ਜਿਸ ਨਸ਼ੇ ਦੇ ਵਿੱਚ ਜੋ ਹੰਕਾਰ ਦੇ ਵਿੱਚੋਂ ਚੱਲ ਰਿਹਾ, ਜਿਹੜਾ ਹੰਕਾਰ ਦਾ ਨਸ਼ਾ ਹੁੰਦਾ ਨਾ ਜੀ, ਉਹ ਸਭ ਤੋਂ ਵੱਧ ਮਾੜਾ ਹੁੰਦਾ ਹੈ, ਜਿਹੜਾ ਕਿ ਅੱਜ ਕਾਂਗਰਸ ਪਾਰਟੀ ਦੇ ਸਿਰ ਚੜ੍ਹ ਕੇ ਬੋਲ ਰਿਹਾ ਤੇ ਇਹੀ ਉਹਨਾਂ ਦੇ ਪਤਨ ਦਾ ਕਾਰਨ ਬਣੂਗਾ।
ਅਮਨ ਜੀ, ਇੱਕ ਆਪੋਜੀਸ਼ਨ ਵੱਲੋਂ ਜਿਹੜੇ ਅਨਫੁਲਫਿਲਡ ਪ੍ਰੋਮਿਸਸ ਨੇ, ਸਪੈਸ਼ਲੀ ਇੱਕ ਹਜ਼ਾਰ ਟੂ ਵੂਮਨ, ਉਹਦੇ ਲੈ ਕੇ ਇੱਕ ਆਮ ਆਦਮੀ ਪਾਰਟੀ ਨੂੰ ਕਾਫੀ ਟਾਰਗੇਟ ਕੀਤਾ ਜਾ ਰਿਹਾ।
ਦੇਖੋ, ਇਟਸ ਇਸ ਤਰ੍ਹਾਂ ਜੀ ਕਿ let's be very very clear, ਅੱਜ ਤੋਂ ਤਿੰਨ ਸਾਲ ਪਹਿਲਾਂ ਆਮ ਆਦਮੀ ਪਾਰਟੀ ਨੇ ਪੰਜ ਪ੍ਰੋਮਿਸ ਕੀਤੇ ਸੀ, ਗਰੰਟੀਜ਼ ਦਿੱਤੀਆਂ ਸੀਗੀਆਂ, ਜਿਹਦੇ ਵਿੱਚ ਹੈਲਥ ਔਰ ਐਜੂਕੇਸ਼ਨ ਸਿਸਟਮ ਦਾ ਦੀ ਪੂਰਾ ਕਾਇਆਕਲਪ ਕਰਨ ਦਾ ਉਹਦੇ ਉੱਪਰ ਕੰਮ ਜਿਹੜਾ ਉਹ ਚੱਲ ਰਿਹਾ ਹੈ। ਹਰ ਘਰ ਨੂੰ ਤਿੰਨ ਸੌ ਯੂਨਿਟ ਹਰ ਮਹੀਨੇ ਫ੍ਰੀ ਦੇਣ ਦੀ ਗੱਲ ਸੀਗੀ, ਉਹ ਪਹਿਲੇ ਦਿਨ ਤੋਂ ਅਸੀਂ ਉਹਦੇ ਉੱਪਰ ਕੰਮ ਕਰ ਦਿੱਤਾ। ਜਿਹੜਾ ਸਾਡੇ ਸੈਨਿਕ ਸਾਥੀ ਫ੍ਰੀ ਜਿਹੜੇ ਸ਼ਹੀਦ ਹੋ ਜਾਂਦੇ ਨੇ, ਉਹਨਾਂ ਨੂੰ ਇੱਕ ਕਰੋੜ ਰੁਪਏ ਦੇ ਦੀ ਉਹਦਾ ਸ਼ਹਾਦਤ ਦੀ ਗੱਲ ਸੀਗੀ, ਉਹ ਅਸੀਂ ਪਹਿਲੇ ਦਿਨ ਤੋਂ ਲਾਗੂ ਕਰ। ਸਿਰਫ ਇੱਕ ਚੀਜ਼ ਹੈ, ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦੀ ਗੱਲ ਆ। ਹੁਣ ਉਹ ਚੀਜ਼ਾਂ ਨੇ ਜਿਹੜੀਆਂ ਜਿਹੜੀਆਂ ਕਿ ਨਾ ਅਸੀਂ ਕਮਿਟ ਕੀਤੀਆਂ ਸੀ, ਨਾ ਕਿਸੇ ਨੇ ਮੰਗੀਆਂ ਸੀ, ਨਾ ਕਿਸੇ ਮੈਨੀਫੈਸਟੋ ਦਾ ਹਿੱਸਾ ਸੀ, ਨਾ ਕਿਸੇ ਨੇ ਕਹੀਆਂ ਸੀਗੀਆਂ। ਜੇ ਉਹਨਾਂ ਦੀ ਗੱਲ ਕਰ ਲਈਏ, ਅੱਜ ਟੋਲ ਪਲਾਜ਼ੇ ਨੇ ਜਿਹੜੇ ਪੰਜਾਬ ਦੇ ਵਿੱਚੋਂ ਸਤਾਰਾਂ ਅਠਾਰਾਂ ਉਹ ਖਤਮ ਹੋ ਚੁੱਕੇ, ਸੱਠ ਹਜ਼ਾਰ ਦੇ ਕਰੀਬ ਨੌਕਰੀਆਂ ਜਿਹੜੀਆਂ ਉਹ ਦਿੱਤੀਆਂ ਜਾ ਚੁੱਕੀਆਂ। ਅੱਜ ਕਿਸਾਨ ਵੀਰਾਂ ਨੂੰ ਦਿਨੇ ਬਿਜਲੀ ਜਿਹੜੀ ਉਹ ਮਿਲ ਰਹੀ ਹੈ। ਅੱਜ ਜੀਵੀਕੇ ਦਾ ਥਰਮਲ ਪਾਵਰ ਪਲਾਂਟ ਹੈ ਜਿਹੜਾ ਉਹ ਅਸੀਂ ਲਗਾ ਚੁੱਕੇ ਹਾਂ। ਸੋ ਇੰਨੀਆਂ ਅੱਜ ਮਹਿਲਾਵਾਂ ਨੂੰ ਫ੍ਰੀ ਟਰੈਵਲ ਹੈ ਜਿਹੜਾ ਉਹ ਮਿਲ ਰਿਹਾ। ਇੰਨੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਦੇਣ ਦੇ ਲਈ ਵੀ ਪੈਸੇ ਦੀ ਜ਼ਰੂਰਤ ਹੈ। ਔਰ ਜਿਸ ਤਰ੍ਹਾਂ ਦਾ ਮਾਹੌਲ ਪਿਛਲੀਆਂ ਸਰਕਾਰਾਂ ਛੱਡ ਕੇ ਗਈਆਂ ਸੀਗੀਆਂ, ਜਿੰਨਾ ਕਰਜ਼ੇ ਦੀ ਪੰਡ ਸਰਕਾਰਾਂ ਛੱਡ ਕੇ ਗਈਆਂ ਸੀਗੀਆਂ, ਇਹ ਜਿਹੜੀ ਸਾਡੀ ਇੱਕ ਗਾਰੰਟੀ ਰਹਿੰਦੀ ਹੈ, ਇਹ ਵੀ ਡੈਫੀਨਿਟਲੀ ਬੜੀ ਜਲਦੀ ਪੂਰੀ ਕਰ ਦਿੱਤੀ ਜਾਊਗੀ।
ਪ੍ਰਧਾਨ ਜੀ, ਇੱਕ ਪੱਛਮੀ ਦੇ ਵਿੱਚ ਜਿਸ ਤਰ੍ਹਾਂ ਚੋਣ ਹੋ ਰਹੀ ਆ, ਪੱਛਮੀ ਦੇ ਵਿੱਚ ਚੋਣ ਹੋ ਰਹੀ ਆ, ਧਰਨੇ ਪ੍ਰਦਰਸ਼ਨ ਬਹੁਤ ਹੋ ਰਹੇ ਨੇ।
ਹਾਂਜੀ,
ਕੀ ਲੱਗਦਾ ਕਿ ਵਿਰੋਧੀਆਂ ਵੱਲੋਂ ਜਿਹੜੀ ਇਹ ਹੈਗੇ ਉਹਨਾਂ ਨੂੰ ਬੁਲਾ ਕੇ ਇੱਥੇ ਸਰਕਾਰ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ? ਇਹਦੇ ਬਾਰੇ ਕੀ ਆ? ਪੂਰੇ ਫਿਰੋਜ਼ਪੁਰ ਰੋਡ ਤੇ ਧਰਨੇ ਲੱਗੇ ਹੋਏ ਨੇ ਇੱਥੇ।
ਇਹ ਤਾਂ ਇਹ ਤਾਂ ਉਹਨਾਂ ਨਹੀਂ, ਦੇਖੋ ਇਸ ਤਰ੍ਹਾਂ ਕਿ ਚਲੋ ਧਰਨੇ ਲਾਉਣਾ ਡੈਮੋਕ੍ਰੇਸੀ ਦੇ ਵਿੱਚ ਹਰ ਕਿਸੇ ਦਾ ਆਪਣਾ ਹੱਕ ਹੈ, ਉਹ ਨਹੀਂ ਅਸੀਂ ਰੋਕਦੇ ਹੈਗੇ, ਪਰ ਅਸੀਂ ਫਰੋਮ ਡੇ ਵਨ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਪੰਜਾਬ ਸਰਕਾਰ ਦੇ ਨਾਲ ਕਿਸੇ ਵੀ ਵਿਅਕਤੀ ਨੂੰ, ਕਿਸੇ ਵੀ ਕਿਸੇ ਵੀ ਆਰਗੇਨਾਈਜੇਸ਼ਨ ਨੂੰ ਕੋਈ ਇਸ਼ੂ ਹੈ, ਕੋਈ ਕੰਮ ਹੈ, ਜੀ ਸਦਕੇ ਸਾਨੂੰ ਮਿਲੋ, ਉਹ ਮਸਲੇ ਨੇ ਹੱਲ ਹੋਣਗੇ। ਹੁਣ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਇਹੋ ਜਿਹੇ ਧਰਨੇ, ਪੋਲੀਟੀਕਲੀ ਮੋਟੀਵੇਟਿਡ ਧਰਨੇ ਕੌਣ ਲਾਉਂਦਾ ਤੇ ਕੌਣ ਲਗਵਾਉਂਦਾ, ਇਹਦਾ ਤੁਸੀਂ ਇਨਵੈਸਟੀਗੇਟਿਵ ਜਰਨਲਿਸਟ ਤੁਸੀਂ ਪਤਾ ਕਰੋ। ਸਾਡਾ ਕੰਮ ਹੈ ਕੰਮ ਕਰਨਾ। ਸਾਡੇ ਜਿਹੜੇ ਧਰਨੇ ਤੇ ਕੋਈ ਸਾਥੀ ਬੈਠਾ ਵੀ ਹੈ ਜੇ ਲੁਧਿਆਣੇ ਦੇ ਵਿੱਚ, ਲੁਧਿਆਣੇ ਕੀ ਪੰਜਾਬ ਦੇ ਕਿਸੇ ਕੋਨੇ 'ਚ ਬੈਠਾ ਹੈ, ਉਹਨੂੰ ਤੁਸੀਂ ਸਾਡੇ ਕੋਲ ਲੈ ਕੇ ਆਓ, ਸਾਡੇ ਮੰਤਰੀ ਮਿਲਣਗੇ, ਸਾਡੇ ਮੁੱਖ ਮੰਤਰੀ ਮਿਲਣਗੇ ਤੇ ਮਸਲੇ ਹੱਲ ਹੋਣਗੇ।
ਅਮਨ ਜੀ, ਜਿੰਨੇ ਜ਼ਿਆਦਾ ਹੁਣ ਵਰਕਰ ਸ਼ਾਮਿਲ ਹੋਏ, ਲੱਗਦਾ ਹੈ ਕਿ ਵੋਟ ਸ਼ੇਅਰ ਵਧੇਗਾ ਆਮ ਆਦਮੀ ਪਾਰਟੀ ਦਾ?
ਅਮਨ ਜੀ, ਅਮਨ ਜੀ।
ਡੈਫੀਨੇਟਲੀ ਜੀ, ਅਸੀਂ ਮੈਂ ਕੋਈ ਕਿਸੇ ਤਰੀਕੇ ਦਾ ਹੰਕਾਰ ਨਹੀਂ, ਕੋਈ ਹਉਮੈ ਨਹੀਂ, ਕੋਈ ਓਵਰ ਕੌਨਫੀਡੈਂਸ ਨਹੀਂ, ਪਰ ਮੈਂ ਜਿਸ ਤਰੀਕੇ ਦਾ ਸਿਆਸੀ ਮਾਹੌਲ ਲੁਧਿਆਣਾ ਵੈਸਟ ਦੀ ਜ਼ਮੀਨ ਦੇ ਉੱਪਰ ਦੇਖ ਰਿਹਾ, ਜਿੱਤ ਹੈ ਜਿਹੜੀ ਉਹ ਇੱਕ ਤਰਫਾ ਹੋਈ ਪਈ ਹੈ। ਇਹ ਜਿੰਨੀਆਂ ਜੁਆਇਨਿੰਗਸ, ਜਿੰਨੇ ਪਰਿਵਾਰ ਸਾਥੀ ਸ਼ਾਮਲ ਹੋ ਰਹੇ ਨੇ, ਇਹ ਮਾਰਜਨ ਦੇ ਵਿੱਚ ਹੀ ਵਾਧਾ ਕਰ ਰਹੇ ਨੇ।
ਅਮਨ ਜੀ, ਮੁੱਖ ਮੰਤਰੀ ਜੀ ਨੇ ਇੱਕ ਗੱਲ ਕੀਤੀ ਸੀ, ਜਦੋਂ ਤੁਹਾਡਾ ਮੁੱਖ ਮੰਤਰੀ ਬਣੂਗਾ ਤੇ ਤੁਸੀਂ ਐਸਸੀ ਉਪ ਮੁੱਖ ਮੰਤਰੀ ਬਣਾਓਗੇ।
ਹਾਂਜੀ,
ਉਹਨੇ ਚਾਰ ਐਸਸੀ ਐਸਸੀ ਸੀਗਾ ਜੀ, ਜਿਹੜਾ ਉਪ ਮੁੱਖ ਮੰਤਰੀ ਬਣਾਓਗੇ ਉਹ ਐਸਸੀ ਬਰਾਦਰੀ ਤੋਂ ਬਣਾਓਗੇ, ਲੇਕਿਨ ਵਿਰੋਧੀ ਕਹਿ ਰਹੇ ਨੇ ਇਹਨਾਂ ਨੇ ਇਹ ਗੱਲ ਵੀ ਅਜੇ ਤੱਕ ਪੂਰੀ ਨਹੀਂ ਕੀਤੀ।
ਚਲੋ ਕੋਈ ਗੱਲ ਨਹੀਂ, ਇਹ ਤਾਂ ਪਾਰਟੀ ਦੇ ਆਪਣੇ ਡਿਸੀਜਨ ਹੁੰਦੇ ਨੇ, ਵਿਰੋਧੀਆਂ ਦਾ ਕੰਮ ਹੈ ਕਹਿਣਾ, ਉਹਨਾਂ ਨੂੰ ਕਹਿਣ ਦਿਓ।